ਮੁੰਡੇ ਨੇ ਮੇਰੇ ਚਪੇੜਾ ਮਾਰੀਆਂ ਤੇ ਮੇਰੀ ਦਸਤਾਰ ਪੈਰਾਜ ਗਈ ਐਨਾ ਵੱਡਾ ਸਿੱਖ ਸਮਾਜ ਹੈ ਕਿਸੇ ਦੀ ਪੱਗ ਪੈਰਾਜ ਰੋਲਣਾ ਬਹੁਤ ਵੱਡੀ ਗੱਲ ਹੋ ਗਈ ਬੇਸ਼ੱਕ ਅਸੀਂ ਹਿੰਦੂ ਐ ਫਿਰ ਵੀ ਇਹਨਾਂ ਨਾਲ ਖੜੇ ਐ ਸੀ ਬਰਾਬਰ ਖੜਾਗੇ ਹੱਕ ਦੀ ਲੜਾਈ ਪੂਰੀ ਲੜਾਂਗੇ ਅਗਲੀ ਰਣਨੀਤੀ ਸੀ ਪੀ ਡਫਤਰ ਦਾ ਕਰਾਫ ਕਰਾਂਗੇ ਜੀ ਵੀਡੀਓ ਵਾਇਰਲ ਕਰਤੀ ਐ ਕੱਲ ਤੇਰੇ ਸਾਰੇ ਅਸੀਂ ਟੀਪੀ ਦਫਤਰ ਪਹੁੰਚਾਂਗੇ ਜਿੰਮ ਦੀ ਲਾਪਰਵਾਹੀ ਤਾਂ ਬਹੁਤ ਹੈ ਜੀ ਕੱਲ ਨੂੰ ਪੋਤਾ ਫਿਰ 파ੜ ਦੋਗੇ ਉਹਦੇ ਛੋਟੇ ਛੋਟੇ ਜਵਾਬ ਕਿਹਨ ਦੇ ਜਵਾਬ ਦੇ ਜਗਾ ਜੋ ਕੋਆਪਰੇਟ ਨਹੀਂ ਕਰੇਗਾ ਫਿਰ ਉਹਦੇ ਖਿਲਾਫ ਕਾਰਵਾਈ ਕਰਾਂਗੇ ਕੋਈ ਵੀ ਐਦਾਂ ਦਾ ਕੰਮ ਕਰਦਾ ਅਸੀਂ ਕਹਿੰਨੇ ਕਿ ਕੋਈ ਵੀ ਸਮਾਇਤ ਹੋਵੇ ਉਹਨੂੰ ਬਚਿਆ ਨਹੀਂ ਜਾਏਗਾ ਚਾਹੇ ਕੋਈ ਵੀ ਲੋਕ ਆ ਜਾਣ ਅਸੀਂ ਇਹਨੂੰ ਮਾਫੀ ਕਿੱਥਾ ਜਾਏ ਲੋਕਾਂ ਨੂੰ ਦੁਕਾਨ ਵਾਸਤੇ ਕਿ ਮੈਂ ਬਹੁਤ ਵੱਡਾ ਹਾਂ ਬਰਨ ਜਿਮ ਚ 32 ਸੈਕਟਰ ਜਿਹੜਾ ਮੋਤੀ ਮੈਲ ਦੇ ਨਾਲ ਆ ਉੱਥੇ ਦੀ ਘਟਨਾ ਜੀ ਇਹ ਸਵੇਰੇ ਮੈਂ ਜਿਮ ਲਗਾ ਰਿਹਾ ਸੀਗਾ 8 8:30 ਵਜੇ ਦੇ ਕਰੀਬ ਤੇ ਇਹ ਮੇਰੇ ਕੋਲ ਆਇਆ ਗੌਰਵ ਸੱਚਦੇਵਾ ਇਹ ਮੈਨੂੰ ਕਹਿੰਦਾ ਕਿੰਨਾ ਟਾਈਮ ਲੱਗਣਾ ਮੈਂ ਕਿਹਾ ਭਾਜੀ 1-2 ਮਿੰਟ ਲੱਗਣੇ ਉਸ ਤੋਂ ਬਾਅਦ ਇਹਨੇ ਹੱਥੋ ਪਾਈ ਸ਼ੁਰੂ ਕਰਤੀ ਮੇਰੀ ਪਾਗ ਉਤਾਰਤੀ ਸਾਡਾ ਨਾਮਦਾਰੀ ਸਮਾਜ ਬਹੁਤ ਵੱਡਾ ਹੈ ਅਸੀਂ ਉੱਥੇ ਤੱਕ ਇਹ ਗੱਲ ਜਾਊਗੀ ਹੁਣ ਸਾਨੂੰ ਇਨਸਾਫ ਚਾਹੀਦਾ ਤੇ ਲੱਗਦਾ ਦਸਤਾਰ ਦੀ ਬੇਅਦਬੀ ਕੀਤੀ ਬਿਲਕੁਲ ਬੇਅਦਬੀ ਕੀਤੀ ਜੀ ਦਸਤਾਰ ਮੇਰੀ ਥੱਲੇ ਡਿੱਗੀ ਤੁਸੀਂ ਵੀਡੀਓ ਚੈੱਕ ਕਰੋ ਵੀਡੀਓ 'ਚ ਦਿਖ ਇਹ ਜੇ ਵੀ ਗੁੰਡਾਗਰਦੀ ਤੇ ਲੱਗਦਾ ਨਹੀਂ ਜਿਹੜੇ ਜਿਮ ਦੀ ਸਿਕਿਉਰਿਟੀ ਹੋਣੀ ਚਾਹੀਦੀ ਬਿਲਕੁਲ ਹੋਣੀ ਚਾਹੀਦੀ ਜਿਮ ਦੀ ਦੋ ਚਾਰ ਟ੍ਰੇਨਰ ਕੋਲ ਖੜੇ ਹੋਣੇ ਚਾਹੀਦੇ ਆ ਇਹ ਮਾਮਲਾ ਜੇ ਹੋਇਆ ਤਾਂ ਉਹਨਾਂ ਦੇ ਹੋਣਾ ਹੀ ਨਹੀਂ ਚਾਹੀਦਾ ਉਹਨਾਂ ਦੇ ਹੁੰਦਿਆਂ ਹੋਇਆ ਇਹ ਥਾਣੇ ਤੇ ਅਰਖਾਸਤ ਦਿੱਤੀ ਸੀ ਹੁਣ ਅਰਖਾਸਤ ਦੇ ਕੇ ਆਏ ਜੀ ਮੰਨ ਵੀ ਹੈ ਮੰਗੇ ਇਨਸਾਫ ਚਾਹੀਦਾ ਬਣਦੀ ਕਾਰਵਾਈ ਕੀਤੀ ਜਾਵੇ ਉਸ ਤੋਂ ਕੀ ਕਹਿਣਾ ਜੀ ਉਸ ਨੂੰ ਪਰਚਾ ਕਰਵਾਇਆ ਜੀ ਹੁਣੇ ਲਿਖਾ ਕੇ ਆਏ ਅੰਦਰ ਕੰਪਲੇਂਟ ਟਾਡੀ ਭਾਜੀ ਕੋਈ ਨੀਜੀ ਰੰਜਿਸ਼ ਆਗਲੇ ਨਹੀਂ ਕੋਈ ਰੰਜਿਸ਼ ਨਹੀਂ ਜੀ ਕੋਈ ਰੰਜਿਸ਼ ਨਹੀਂ ਬਸ ਐਕਸਰਸਾਈਜ਼ ਲਾਣ ਚਾਹੀਦਾ ਜਿੱਦਾਂ ਰੈਂਡਮ ਪੀਪਲ ਨੇ ਉਹ ਰੋਰ ਕੀ ਆ ਅੱਗੇ ਵੀ ਕੋਈ ਬੋਲਚਾਲ ਵਗੈਰਾ ਹੁੰਦੀ ਹੈ ਜੀ ਨਹੀਂ ਕੋਈ ਬੋਲਚਾਲ ਨਹੀਂ ਹੋਈ ਹਾਂ ਅੱਗੇ ਵੀ ਇਦਾਂ ਦੇ ਕੋਈ ਸਿਸਲੇ ਚੱਲਦੇ ਪਏ ਉੱਥੇ ਨਹੀਂ ਹੁੰਦੀਆਂ ਰਹਿੰਦੀਆਂ ਉਹਨਾਂ ਦੀ ਹੋਰਾਂ ਦੀਆਂ ਲੜਾਈਆਂ ਹੁੰਦੀਆਂ ਰਹਿੰਦੀਆਂ ਆਪਾਂ ਤਾਂ ਆਪਣੀ ਐਕਸਰਸਾਈਜ਼ ਦੀ ਚਲ ਜਾਈਦਾ ਜਿੰਮ ਦੀ ਰਿਸਪੌਂਸਿਬਿਲਟੀ ਵੀ ਬਣਦੀ ਆ ਵੀ ਉਹ ਜਿਹੜਾ ਹੈ ਕੋਣੀ ਜਿੰਨੇ ਹਮੜਾ ਗੌਰਵ ਸਚਦੇਵਾ ਅੱਛਾ ਜੀ ਕਰਦਾ ਕੀ ਉਹ ਪਤਾ ਨਹੀਂ ਜੀ ਮੈਂ ਨਹੀਂ ਜਾਣਦਾ ਉਹ ਨਹੀਂ ਹੋ ਹਥਿਆਰ ਵੀ ਸੀ ਉਹਦੇ ਕੋਲ ਹੋ ਸਕਦਾ ਹੋਵੇ ਮ ਮੈਂ ਫਿਰ ਤਾਂ ਹੀ ਮੈਂ ਕੁਝ ਨਹੀਂ ਕੀਤਾ ਹੈਗਾ ਮੈਂ ਅਨਕੌਨਸ਼ੀਅਸ ਹੋ ਗਿਆ ਜਦੋਂ ਉਹਨੇ ਅੱਧਾ ਕੀਤਾ ਮੇਰੀ ਪੱਗ ਉੱਤਰ ਗਈ ਫਿਰ ਮੈਂ ਚੰਗਾ ਨਹੀਂ ਸਮਝਾ ਵੀ ਪੱਗ ਉੱਤਰੀ ਤੇ ਮੈਂ ਇੱਧਰ ਉੱਧਰ ਘੁੰਮਾ ਫਿਰ ਮੈਂ ਨੀਚੇ ਜਾ ਕੇ ਪੱਗ ਆਪਣੀ ਪਹਿਲਾਂ ਬੰਨੀ ਉਸ ਤੋਂ ਬਾਅਦ ਮੈਂ ਥੋੜਾ ਉੱਚਾ ਆਇਆ ਫਿਰ ਮੈਂ ਗੱਲਬਾਤ ਕੀਤੀ ਆਪਣੇ ਫਰੈਂਡ ਨੂੰ ਦੱਸਿਆ ਵੀ ਐਦਾਂ ਹੋਇਆ ਐਦਾਂ ਹੋਇਆ ਫਿਰ ਉਹ ਮੇਰੇ ਸਾਰੇ ਫਰੈਂਡ ਆ ਗਏ ਹੁਣ ਅਸੀਂ ਐਮਐਲਆਰ ਕਟਾਣ ਗਏ ਸੀ ਪਹਿਲਾਂ ਸਿਵਲ ਹਸਪੀਟਲ ਸਵੇਰੇ ਉਹ ਸਾਡੇ ਤੋਂ ਪਹਿਲਾਂ ਪਹੁੰਚੇ ਹੋਏ ਸੀ ਉੱਥੇ ਜਦਕਿ ਕਸੂਰ ਵੀ ਉਹਨਾਂ ਦਾ ਸਾਡੇ ਤੋਂ ਪਹਿਲਾਂ ਉਹ ਪਹੁੰਚੇ ਹੋਏ ਸੀ ਉੱਥੇ ਇੱਥੇ ਵੀ ਦਰਖਾਸਤ ਦੇਣ ਆਏ ਆ 7 ਨੰਬਰ 'ਚ ਉਹਨਾਂ ਦਾ ਦੇਣਾ ਤਾਂ ਬਣਦਾ ਹੀ ਨਹੀਂ ਕੀਤਾ ਤਾਂ ਮੇਰੇ ਨਾਲ ਸਾਰਾ ਕੁਝ ਉਹਨਾਂ ਨੇ ਤੇ ਲੱਗਦਾ ਹੈ ਕਿ ਬਹੁਤ ਹੀ ਪ੍ਰੈਸ਼ਰ ਵੀ ਹੋ ਸਕਦਾ ਹੋ ਸਕਦਾ ਜੀ ਕੀ ਕਹਿ ਸਕਦੇ ਆਪਾਂ ਸਾਨੂੰ ਨਹੀਂ ਪਤਾ ਇਹਦੇ ਬਾਰੇ ਮਾਮਲਾ ਹੈ ਜੀ ਨਾਮਤਾਰਿ ਇਤਮਾਦ ਦਾ ਮੁੰਡਾ ਹੈ ਨੇਕ شریف ਇਨਸਾਨ ਹੈ ਸਮਾਜਿਕ ਕਾਰਜ ਵੀ ਬਹੁਤ ਕਰਦਾ ਰਿਲੀਜੀਅਸ ਵੀ ਬਹੁਤ ਕਰਦਾ ਹੈ ਤੇ ਮੁੰਡੇ ਦਾ ਮੈਨੂੰ ਸਵੇਰੇ ਫੋਨ ਆਇਆ ਕਿ ਅੱਦਾ ਅੱਦਾ ਭਾਜੀ ਇਹ ਗੱਲ ਹੋਈ ਐ ਮੈਂ ਜਿੰਮ ਲਾ ਰਿਆ ਸੀਗਾ ਤੇ ਮੁੰਡੇ ਨੇ ਮੇਰੇ ਚਪੇੜਾ ਮਾਰੀਆਂ ਤੇ ਮੇਰੀ ਦਸਤਾਰ ਪੈਰਾਂ 'ਚ ਗਿਰ ਗਈ ਮੈਨੂੰ ਬੜਾ ਰੋਸ ਹੋਇਆ ਕਿ ਇੰਨਾ ਵੱਡਾ ਸਿੱਖ ਸਮਾਜ ਐ ਤੇ ਕਿਸੇ ਦੀ ਪੱਗ ਪੈਰਾਂ 'ਚ ਰੋਲਣਾ ਬਹੁਤ ਵੱਡੀ ਗੱਲ ਹੁੰਦੀ ਐ ਮੈਨੂੰ ਜਦ ਇਹ ਗੱਲ ਦਾ ਪਤਾ ਲੱਗਿਆ ਤੇ ਮੈਂ ਪਹੁੰਚਿਆ ਫਿਰ ਮੈਂ ਪਹੁੰਚ ਕੇ ਗੱਲਬਾਤ ਕੀਤੀ ਐਸ ਐਚ ਓ ਸਾਹਿਬ ਨੂੰ ਮਿਲਿਆ ਐਸ ਐਚ ਓ ਸਾਹਿਬ ਮੈਨੂੰ ਕਹਿੰਦੇ ਕਿ ਭਾਈ ਤੁਸੀਂ ਆਪਣੇ ਬਿਆਨ ਦੋ ਅਸੀਂ ਬਿਆਨ ਦਿੱਤੇ ਐ ਜੇ ਸਾਡੇ ਜੋ ਜੈਨੂਨ ਫੈਂਸ ਨਹੀਂ ਲਾਵਾਂਗੇ ਸਾਡੀ ਸਾਰੀ ਪੈਣੀ ਸਾਫ ਦੀ ਗੱਲ ਹੋ ਗਈ ਹੈ ਪੈਣੀ ਸਾਫ ਦੀ ਬਰਾਦਰੀ ਸਾਡਾ ਸਾਰਾ ਸਮਾਜ ਬੇਸ਼ੱਕ ਅਸੀਂ ਹਿੰਦੂ ਹੈ ਜਰਨੀ ਹੈ ਫਿਰ ਵੀ ਇਹਨਾਂ ਨਾਲ ਖੜੇ ਆ ਜੇ ਕੋਈ ਦਸਤਾਰ ਦੀ ਕਿਸੇ ਦੀ ਵੀ ਜਾਏਗੀ ਤਾਂ ਅਸੀਂ ਬਰਾਬਰ ਖੜਾਂਗੇ ਹੱਕ ਦੀ ਲੜਾਈ ਪੂਰੀ ਲੜਾਂਗੇ ਇਨਸਾਫ ਨਹੀਂ ਮਿਲਦਾ ਅਗਲੀ ਰਣਨੀਤੀ ਕੀ ਕਰੀ ਅਗਲੀ ਰਣਨੀਤੀ ਸੀਪੀ ਦਫਤਰ ਦਾ ਕਰਾਫ ਕਰਾਂਗੇ ਜੀ ਅਸੀਂ ਆਪਣੀ ਵੀਡੀਓ ਸੀਪੀ ਸਾਹਿਬ ਨੂੰ ਜੁਆਇੰਟ ਕਮਿਸ਼ਨਰ ਨੂੰ ਐਸਪੀ ਸਾਹਿਬ ਨੂੰ ਐਚਐਚਓ ਸਾਹਿਬ ਨੂੰ ਸਭ ਨੂੰ ਵੀਡੀਓ ਵਾਇਰਲ ਕਰਤੀ ਹੈ ਇਸ ਤਰ੍ਹਾਂ ਇੱਕ ਮੈਂ ਹੋਰ ਗੱਲ ਕਹਿਣਾ ਚਾਹਨਾ ਕਿ ਜਿਹੜੇ ਬੰਦੇ ਫੈਂਸ ਆ ਉਹ ਲੱਗਨੇ ਚਾਹੀਦੇ ਨੇ ਜੇ ਅੱਜ ਸ਼ਾਮ ਤੱਕ ਸਾਨੂੰ ਨਹੀਂ ਮਿਲਿਆ ਕੱਲ ਤੋਰੇ ਸਾਰੇ ਅਸੀਂ ਸੀਪੀ ਦਫਤਰ ਪਹੁੰਚਾਂਗੇ ਤੇ ਜੋ ਬੰਦੀ ਹੈ ਕਾਰਵਾਈ ਅਸੀਂ ਕਰਵਾਣਾ ਚਾਹੁੰਦੇ ਨੇ ਲੱਗਦਾ ਕਿ ਕਿਦਾਂ ਸਮਾਜ ਨੂੰ ਕਿਦਾਂ ਠੇਸ ਪਹੁੰਚੀ ਹੈ ਇਹ ਵਿਅਕਤੀਆਂ ਦੇ ਵੱਲੋਂ ਇਨਾ ਗੁੱਸਾ ਹੰਕਾਰ ਉਦੋਂ ਜਿਮ ਦੀ ਲਾਪਰਵਾਹੀ ਕਿਸਾ ਦੇਦੇ ਹੋ ਜਿਮ ਦੀ ਲਾਪਰਵਾਹੀ ਤਾਂ ਬਹੁਤ ਹੈ ਜੀ ਹੁਣ ਕੋਈ ਬੰਦਾ ਤੁਹਾਨੂੰ ਸਾਲ ਦੀ ਫੀਸ ਦੇ ਰਿਹਾ ਤੁਹਾਡੇ ਕੋਲ 2 ਸਾਲ ਦਾ ਕਸਟਮਰ ਹੈਗਾ ਤੁਹਾਡੇ ਜਿਮ ਦੇ ਵਿੱਚ ਰੈਗੂਲਰ ਆ ਰਹੇ ਆ ਜੋ ਬੱਚੇ ਦੇ ਨਾਲ ਅੱਜ ਛੋਟਾ ਜਿਹਾ ਹੱਥਾ ਚਪੇੜਾ ਮਾਰ ਕੇ ਪੱਗ ਲਾਈ ਹੈ ਕੱਲ ਨੂੰ ਤੋਤਾ ਸਿਰ ਪਾੜ ਦਿੰਦੇ ਉਹਦੇ ਛੋਟੇ ਛੋਟੇ ਜਵਾਕਾਂ ਕੋਣ ਦੇ ਜਵਾਬ ਦੇਈਏਗਾ ਜੇ ਜਿਮ ਮੈਂ ਤਾਂ ਇਹ ਕਹਾਂਗਾ ਕਿ ਜਿੱਥੇ ਕਾਰਵਾਈ ਇਹਦੇ ਨਾਲ ਇਹ ਮੁੰਡੇ ਤੇ ਹੋਣੀ ਚਾਹੀਦੀ ਹੈ ਜਿਮਾਂ ਲਈ ਤੇ ਵੀ ਕੀਤੀ ਜਾਵੇ ਮੰਨ ਕਰਦੇ ਹੋਗੇ ਅੰਦਰ ਲਿਖਾਇਆ ਗਈ ਕੋਈ ਇਦਾਂ ਜਿਮ ਤੇ ਕੋਈ ਆ피 ਇਹਦਾ ਕੀਤਾ ਨਹੀਂ ਹੈ ਜੀ ਹਜੇ ਜਿਮ ਸਾਡੇ ਨਾਲ ਕੋਆਪਰੇਟ ਕਰ ਰਿਹਾ ਜੇ ਕੋਆਪਰੇਟ ਨਹੀਂ ਕਰੇਗਾ ਥੀ ਉਹਦੇ ਖਿਲਾਫ ਕਾਰਵਾਈ ਕਰਾਂਗੇ ਕਿਹਦੇ ਸਮਾਜ ਨੂੰ ਵੀ ਠੇਸ ਪਹੁੰਚੀ ਹੈ ਬਹੁਤ ਸਮਾਜ ਨੂੰ ਠੇਸ ਪਹੁੰਚੀ ਹੈ ਜੀ ਸਾਨੂੰ ਖੁਦ ਠੇਸ ਪਹੁੰਚੀ ਹੈ ਅਸੀਂ ਸਿੱਖ ਸਮਾਜ ਦਾ ਜੈਨ ਸਮਾਜ ਦੇ ਹੋਣ ਤੋਂ ਬਾਵਜੂਦ ਬਹੁਤ ਸਤਿਕਾਰ ਕਰਦੇ ਆ ਸਾਡੇ ਪਰਿਵਾਰ ਵਾਲੇ ਸਤਿਕਾਰ ਕਰਦੇ ਆ ਜੈਨ ਕੇ ਕੋਈ ਵੀ ਐਦਾ ਦਾ ਕੰਮ ਕਰਦਾ ਆ ਅਸੀਂ ਕਹਿੰਨੇ ਕਿ ਕੋਈ ਵੀ ਸਮਾਜਤ ਹੋਵੇ ਉਹਨੂੰ ਬਖਸ਼ਿਆ ਨਹੀਂ ਜਾਏਗਾ ਚਾਹੇ ਇਹਦੇ ਪਿੱਛੇ ਕੋਈ ਪੋਲਿਟੀਕਲ ਪਲੈਸ਼ਰ ਆਵੇ ਚਾਹੇ ਕੋਈ ਵੀ ਲੋਕ ਆ ਜਾਣ ਅਸੀਂ ਇਹਨੂੰ ਮਾਫ ਨਹੀਂ ਕੀਤਾ ਜਾਏਗਾ ਲੜਾਈ ਦਾ ਕਾਰਨ ਕੀ ਰਿਹਾ ਜੀ ਕਾਰਨ ਪਤਾ ਲੱਗਿਆ ਕਾਰਨ ਕੁਛ ਨਹੀਂ ਸੀਗਾ ਜੀ ਬਸ ਬੰਦੇ ਦੀ ਈਗੋ ਸੀਗੀ ਕਿ ਮੈਨੂੰ 2 ਮਿੰਟ ਤੂੰ ਜਿਮ ਨਹੀਂ ਲਾਂਦ ਦਿੱਤਾ 2 ਮਿੰਟ ਉਹਨੇ ਕਹਿੰਦਾ ਕਿ 2 ਮਿੰਟ ਬਾਅਦ ਮੈਂ ਦੇਣਾ ਉਹਨੇ ਈਗੋ ਚਾਕੇ ਉੱਥੇ ਮਾਹੌਲ ਇਹੋ ਜਿਹਾ ਬਣ ਪੁਕਰੇਬਾਦੀ ਦੇ ਵਿੱਚ ਇੱਕ ਇਹੋ ਜਿਹਾ ਮਾਹੌਲ ਬਣਾਤਾ ਲੋਕਾਂ ਨੂੰ ਦੁਕਾਨ ਵਾਸਤੇ ਕਿ ਮੈਂ ਬਹੁਤ ਵੱਡਾ ਹਾਂ